ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurpatwant Pannu ਅਮਰੀਕਾ ਤੋਂ ਬੈਠਾ ਬਹੁਤ ਵੱਡੀਆਂ ਵੱਡੀਆਂ ਧਮਕੀਆਂ ਦੇ ਰਿਹਾ। ਕਹਿੰਦਾ Hindu ਮੰਦਰ ਨੂੰ ਕੈਨੇਡਾ ਦੇ ਵਿੱਚ ਬੰਬ ਦੇ ਨਾਲ ਉਡਾ ਦਿਆਂਗੇ। ਹੁਣ ਤੁਸੀਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਇਹ ਕਰਤੂਤਾਂ ਨੇ ਸ਼ਰੇਆਮ ਸੁਣ ਰਹੇ ਹੋ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਜਨੇਊ ਨਹੀਂ ਲਾਹੁਣ ਦਿੱਤਾ ਸੀ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰਦੇ ਹੋ, ਪ੍ਰਕਾਸ਼ ਦਿਹਾੜਾ ਚੱਲ ਰਿਹਾ ਉਹਨਾਂ ਦਾ, ਉਹਨਾਂ ਨੇ ਜਨੇਊ ਪਾਇਆ ਨਹੀਂ ਸੀ। ਮਨੁੱਖੀ ਅਧਿਕਾਰਾਂ ਦੀ ਗੱਲ ਸਾਡੇ ਗੁਰੂ ਸਾਹਿਬਾਨ ਨੇ ਜਿੱਡੀ ਵੱਡੀ ਕੀਤੀ ਹੈ ਨਾ, ਓਡੀ ਵੱਡੀ ਕੋਈ ਗੱਲ ਕਰ ਹੀ ਨਹੀਂ ਸਕਦਾ। ਕੀ ਕਹਿੰਦੇ ਗੁਰੂ ਤੇਗ ਬਹਾਦਰ ਪਾਤਸ਼ਾਹ? ਕਹਿੰਦੇ ਔਰੰਗਜ਼ੇਬ ਨੂੰ ਤੂੰ ਧੱਕੇ ਨਾਲ ਜਨੇਊ ਨਹੀਂ ਲਾਹ ਸਕਦਾ। ਇਹ ਸੱਚਾਈ ਹੈ। ਸ਼ਹਾਦਤ ਹੁੰਦੀ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ। ਇਹ Khalistani ਪਤਾ ਨਹੀਂ ਕਿਹੜੇ ਗੁਰੂ ਨੂੰ ਮੰਨਦੇ ਨੇ, ਕਿਹੜਾ ਇਹਨਾਂ ਦਾ ਗ੍ਰੰਥ ਹੈ, ਕਿਹੜਾ ਸਿਧਾਂਤ ਹੈ, ਕਿਹੜੀ ਇਹਨਾਂ ਦੀ ਕੌਮ ਹੈ। ਇਹ ਸ਼ਰੇਆਮ ਕੈਨੇਡਾ ਵਿੱਚ ਬੈਠਾ, ਸੌਰੀ ਅਮਰੀਕਾ ਵਿੱਚ ਬੈਠਾ ਕਹੀ ਜਾਂਦਾ, ਕਹਿੰਦਾ ਕੈਨੇਡਾ ਵਿੱਚ ਜਿਹੜਾ ਮੰਦਿਰ ਹੈ ਜਿੱਥੇ ਹਮਲਾ ਹੋਇਆ ਸੀ, ਅਸੀਂ ਬੰਬ ਨਾਲ ਉਡਾ ਦਿਆਂਗੇ। ਕੀ ਜਿਹੜੇ Khalistani ਜਾਂ ਸਾਡੇ Sikh ਕੈਨੇਡਾ ਵਿੱਚ ਬੈਠੇ, ਅਮਰੀਕਾ ਵਿੱਚ ਬੈਠੇ, ਜਦੋਂ ਇਹ ਇਹਨਾਂ ਦੀਆਂ ਕਰਤੂਤਾਂ ਸੁਣਦੇ ਨੇ, ਉਦੋਂ ਕਿਸੇ ਨੂੰ ਸਮਝ ਆਉਂਦੀ ਨਹੀਂ, ਕੋਈ ਬੋਲਦਾ ਨਹੀਂ ਬੰਦਾ ਵੀ ਇਹੋ ਜਿਹੀਆਂ ਭੈੜੀਆਂ ਹਰਕਤਾਂ ਕਿਉਂ ਕਰ ਰਹੇ ਹੋ। ਇਹ ਸਭ ਕੁਝ ਔਰੰਗਜ਼ੇਬ ਦੀ ਔਲਾਦ ਪਾਕਿਸਤਾਨ ਤੋਂ ਕਰਵਾ ਰਹੀ ਹੈ, ISI ਕਰਵਾ ਰਹੀ ਹੈ, ਇਹ ਸਭ ਨੂੰ ਪਤਾ ਹੈ। ਇਹਨਾਂ ਦੇ ਦਿਮਾਗ ਵਿੱਚ ਇੱਕ ਨਾ ਬਹੁਤ ਵੱਡਾ ਭੁਲੇਖਾ, ਇੱਕ ਕੀੜਾ ਹੈ ਕਿ ਸ਼ਾਇਦ ਅਸੀਂ ਪਾਕਿਸਤਾਨ ਦੇ ਨਾਲ ਮਿਲ ਕੇ ਖਾਲਿਸਤਾਨ ਬਣਾ ਲਾਂਗੇ। ਸ਼ਾਇਦ ਪਤਾ ਨਹੀਂ ਕਿ ਜਿੰਨਾ ਛਿੱਤਰ ਔਰੰਗਜ਼ੇਬ ਨੇ ਫੇਰਿਆ ਸੀ ਨਾ, ਹੁਣ ਛਿੱਤਰ ਉਦੋਂ ਜ਼ਿਆਦਾ ਫੇਰੂ। ਭੁਲੇਖੇ ਵਿੱਚ ਨਾ ਰਹੋ। ਜੇ ਤੁਸੀਂ ਕੈਨੇਡਾ ਤੋਂ ਭੱਜ ਕੇ ਪਾਕਿਸਤਾਨ ਜਾ ਕੇ ਠਹਿਰਦੇ ਹੋ ਜਾਂ ਇੰਡੀਆ ਤੋਂ ਭੱਜ ਕੇ ਪਾਕਿਸਤਾਨ ਜਾ ਕੇ ਠਹਿਰਦੇ ਹੋ, ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਨਾਲ ਹਮਦਰਦੀ ਕਰਦੇ ਆ, ਤੁਹਾਨੂੰ ਵਰਤਦੇ ਨੇ, ਤੁਹਾਡੇ ਤੋਂ ਕੰਮ ਲਿਆ ਜਾਂਦਾ। ਕਿੱਦਾਂ ਪਾਕਿਸਤਾਨ ਤੋਂ ਨਸ਼ਾ ਆ ਰਿਹਾ ਭਾਰਤ ਦੇ ਵਿੱਚ, ਅਸਲਾ ਆ ਰਿਹਾ, ਡਰੱਗ ਆ ਰਹੀ ਹੈ, ਇਹ ਸਭ ਕੁਝ ਖਾਲਿਸਤਾਨੀਆਂ ਨੂੰ ਮੁਸਲਮਾਨ ਵਰਤ ਰਹੇ ਆ। ਇਹ ਪੰਨੂ ਕਤੀੜ ਵੀ ਔਰੰਗਜ਼ੇਬ ਦੀ ਔਲਾਦ ਹੈ। ਇਹਨੂੰ ਕੋਈ ਪਤਾ ਨਹੀਂ ਕਿ ਇਨਸਾਨੀਅਤ ਕੀ ਹੁੰਦੀ ਹੈ, ਹਾਲਾਂਕਿ ਇਹ ਵਕੀਲ ਕਹਾਉਂਦਾ ਆਪਣੇ ਆਪ ਨੂੰ, ਪਰ ਅਕਲ ਧੇਲੇ ਦੀ। ਸ਼ਰੇਆਮ ਧਮਕੀ ਦੇਤੀ ਕਿ ਅਸੀਂ Hindu ਮੰਦਰ ਨੂੰ ਉਡਾ ਦਿਆਂਗੇ ਬੰਬ ਦੇ ਨਾਲ। ਪਹਿਲਾਂ ਕਿੰਨੇ ਕੁ ਮੰਦਰ ਉਡਾ ਤੇ? ਪਹਿਲਾਂ ਕੋਈ ਅਜੇ ਤੱਕ ਬੰਦਾ ਮਾਰਿਆ? ਕੋਈ ਬੰਬ ਅਜੇ ਤੱਕ ਮਾਰਿਆ ਕਿਸੇ ਦੇ? ਹਾਂ, ਇਹ ਹੁੰਦਾ ਦੇ ਕੇ 5-7 ਹਜ਼ਾਰ ਡਾਲਰ ਇੰਡੀਆ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੌਜਵਾਨ, ਉਹਨਾਂ ਨੂੰ ਗੁੰਮਰਾਹ ਕਰ ਲੈਂਦੇ ਤੁਸੀਂ, ਤੁਹਾਡੇ ਕਹੇ ਉਹ ਕੋਈ ਨਾ ਕੋਈ ਹਰਕਤ ਕਰ ਦਿੰਦੇ ਨੇ, ਉਹਨਾਂ ਤੁਸੀਂ ਕਰਾ ਦਿੰਦੇ ਹੋ। ਪਰ ਆਪ ਕੁਝ ਅੱਜ ਤੱਕ ਕੀਤਾ ਵੀ ਹੈ ਜਾਂ ਗੈਂਗਸਟਰਵਾਦ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਨੇ, ਉਹਨਾਂ ਤੋਂ ਕੁਝ ਨਾ ਕੁਝ ਕਰਵਾ ਦਿੰਦੇ ਹੋ। ਜੇ ਬੰਦੇ ਦਾ ਪੁੱਤ ਹੈ ਨਾ, ਲੱਤਾਂ ਭਾਰ ਝੱਲਦੀਆਂ ਨੇ, ਜੇ ਅਣਖ ਸ਼ਰਮ ਹੈ ਮਾੜੀ ਮੋਟੀ, ਤਾਂ ਇੰਡੀਆ ਆ ਕੇ ਦੇਖ, ਇੱਥੇ ਆ ਕੇ ਦੇਖ, ਕਿਸੇ ਮੰਦਰ ਨੂੰ ਉਡਾ ਕੇ ਦੇਖ, ਕਿਸੇ ਧਾਰਮਿਕ ਸਥਾਨ ਨੂੰ ਉਡਾ ਕੇ ਦੇਖ ਬੰਬ ਨਾਲ, ਫਿਰ ਦੱਸਾਂਗੇ। ਪਤਾ ਨਹੀਂ ਸਾਡੀ Sikh ਕੌਮ ਦੇ ਦਿਮਾਗ ਤੇ ਕਿਉਂ ਠੀਕਰਾ ਮੂਧਾ ਵੱਜਿਆ, ਇਹਦੇ ਛਿੱਤਰ ਨਹੀਂ ਫੇਰਦੇ ਫੜ ਕੇ, ਕੌਮ ਦੀ ਬਦਨਾਮੀ ਕਰਾ ਰਿਹਾ ਬੰਦਾ। ਨਾ ਕਦੇ ਸਿਰ ਤੇ ਪੱਗ ਬੰਨ੍ਹਦਾ ਇਹ, ਨਾ ਮੂੰਹ ਤੇ ਦਾੜ੍ਹੀ ਹੁੰਦੀ ਹੈ। ਪਤਾ ਨਹੀਂ ਅਸੀਂ ਕਿਉਂ ਇਹਨੂੰ ਖਾਲਿਸਤਾਨ ਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ ਮੰਨੀ ਬੈਠੇ, ਸਮਝ ਨਹੀਂ ਆ ਰਹੀ। ਮੈਂ ਹੋਰ ਕਿਸੇ ਦੀ ਗੱਲ ਨਹੀਂ ਕਰਦਾ, ਜੇ ਪੰਨੂ ਤੱਕ ਇਹ ਵੀਡੀਓ ਜਾਂਦੀ ਹੈ ਨਾ, ਉਹਨੂੰ ਕਤੀੜ ਨੂੰ ਚੈਲੰਜ ਹੈ ਵੀ ਇੰਡੀਆ ਵਿੱਚ ਪੈਰ ਰੱਖ ਕੇ ਦਿਖਾ, ਫਿਰ ਦੱਸਾਂਗੇ। ਜਾਂ ਤੇਰੀ ਕੋਈ ਹੋਰ ਕਤੀੜ ਹੈਗੀ ਆ, ਜਿਹੜੇ ਗੈਂਗਸਟਰ ਜੇ ਤੁਸੀਂ ਰੱਖੇ ਹੋਏ ਨੇ ਨਾ ਧਮਕੀਆਂ ਦੇਣ ਵਾਸਤੇ, ਜਾਂ ਉਹਨਾਂ ਨੂੰ ਕਹਿ, ਫਿਰ ਦੱਸਾਂਗੇ। ਕੀ ਤੁਸੀਂ ਯਾਰ ਸ਼ਰਮ ਲਾਹੀ ਹੈ ਮਾੜੀ ਮੋਟੀ? ਅਕਲ ਨਾਲ ਗੱਲ ਕਰ ਲਓ ਕਦੇ, ਇਨਸਾਨੀਅਤ ਦੀ ਗੱਲ ਕਰ ਲਓ ਕਦੇ। Sikh ਕੌਮ ਦੇ ਨਾਲੋਂ ਨਾ ਜ਼ਿਆਦਾ ਜਿਹੜੀ ਕਮਿਊਨਿਟੀ ਹੈਗੀ ਹੈ, ਪਾਪੂਲੇਸ਼ਨ ਜਿਹੜੀ ਹੈਗੀ ਹੈ, ਆਬਾਦੀ ਜਿਹੜੀ ਹੈਗੀ ਹੈ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਉਹ ਹਿੰਦੂਆਂ ਦੀ ਹੈ। ਕਦੇ ਭੁਲੇਖੇ ਵਿੱਚ ਨਾ ਰਹੋ, ਨਾ ਨਫ਼ਰਤ ਫੈਲਾਓ ਯਾਰ। ਕਿਉਂ ਵੈਰ ਵਿਰੋਧ ਦੇ ਵਿੱਚ ਆ ਫਸੇ ਹੋ? ਕਿਉਂ ਜ਼ਹਿਰ ਘੋਲਦੇ ਹੋ ਹਰ ਵਕਤ? ਇਹ ਚੰਗਾ ਨਹੀਂ। ਆਉਣ ਵਾਲੇ ਸਮੇਂ ਲਈ ਸਾਡੀ Sikh ਕੌਮ ਦੇ ਮੱਥੇ ਤੇ ਕਲੰਕ ਲੱਗਣਾ ਇਹ ਤੋਂ ਵੱਡਾ। ਬੜੇ ਲੋਕਾਂ ਦੇ ਮਨ ਵਿੱਚ ਨਫ਼ਰਤ ਪੈਦਾ ਹੋ ਰਹੀ ਹੈ Sikh ਕੌਮ ਵਾਸਤੇ, ਪਰ ਹੋ ਰਹੀ ਹੈ ਆ ਪੰਨੂ ਵਰਗੀਆਂ ਕਤੀੜਾਂ। ਉਡਾ ਸਕਦਾ ਮੰਦਰ ਬੰਬ ਦੇ ਨਾਲ? ਇੰਡੀਆ ਆ ਸਕਦਾ? ਹੈਗੀ ਜੁਰਤ? ਜਾਂ ਅਮਰੀਕਾ ਬੈਠ ਕੇ ਭੌਂਕਣ ਜਾਣਦੇ ਹੋ ਤੁਸੀਂ, ਭੌਂਕੀ ਜਾਓ।
ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਜਿਹੜੇ ਖਾਲਿਸਤਾਨ ਖਾਲਿਸਤਾਨ ਕਰਦੇ ਨੇ, ਅਮਰੀਕਾ ਦੇ ਲੋਕਾਂ ਨੂੰ ਬੇਨਤੀ ਹੈ ਜਿਹੜੇ ਖਾਲਿਸਤਾਨ ਖਾਲਿਸਤਾਨ ਕਰਦੇ ਨੇ, ਪੈਸੇ ਭੇਜਦੇ ਨੇ ਜਾਂ ਕੈਨੇਡਾ ਦੇ ਵਿੱਚ ਬੈਠੇ ਨੇ Khalistani, ਸ਼ਰਮ ਕਰੋ ਮਾੜੀ ਮੋਟੀ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।